ਜੇਕਰ ਤੁਸੀਂ ਵੀ ਟ੍ਰੇਨ ਦੇ ਵਿੱਚ ਸਫ਼ਰ ਕਰਦੇ ਹੋ ਤਾਂ ਹੋ ਜਾਵੋ ਸਤਰਕ, ਕਿਉਂਕਿ ਚੋਰ ਜਿਹੜੇ ਨੇ ਉਹ ਚਲਦੀ ਟ੍ਰੇਨ ਨੂੰ ਵੀ ਨਹੀਂ ਬਖਸ਼ਦੇ। ਅਜਿਹਾ ਇੱਕ ਮਾਮਲਾ ਦੇਖਣ ਨੂੰ ਮਿਲਿਆ। ਮੱਧ ਪ੍ਰਦੇਸ਼ ਦਾ ਇੱਕ ਯਾਤਰੂ ਜਿਹੜਾ ਹੈ ਉਹ ਵੈਸ਼ਨੋ ਦੇਵੀ ਆਪਣੇ ਪਰਿਵਾਰ ਦੇ ਨਾਲ ਦਰਸ਼ਨ ਕਰਨ ਦੇ ਲਈ ਜਾ ਰਿਹਾ ਸੀ ਤੇ ਟ੍ਰੇਨ ਦੇ ਵਿੱਚ ਹੀ ਉਸ ਦਾ ਫੋਨ ਜਿਹੜਾ ਹੈ ਚੋਰ ਦੇ ਵੱਲੋਂ ਖੋਹ ਲਿਆ ਜਾਂਦਾ ਹੈ। ਦੱਸ ਦਈਏ, ਫੋਨ ਖੋਹ ਜਾਣ ਤੋਂ ਬਾਅਦ ਇਹ ਜਿਹੜਾ ਮੱਧ ਪ੍ਰਦੇਸ਼ ਤੋਂ ਵਿਅਕਤੀ ਆਇਆ, ਜੋ ਆਪਣੇ ਪਰਿਵਾਰ ਦੇ ਨਾਲ ਵੈਸ਼ਨੋ ਦੇਵੀ ਜਾ ਰਿਹਾ ਸੀ, ਉਸ ਵੱਲੋਂ ਚੋਰ ਦਾ ਜਿਹੜਾ ਹੈ ਉਹ ਪਿੱਛਾ ਕੀਤਾ ਜਾਂਦਾ ਹੈ ਤਾਂ ਪਿੱਛਾ ਕਰਦੇ ਕਰਦੇ ਭੜੋਲੀ ਸਟੇਸ਼ਨ ਤੇ ਜਿਹੜਾ ਹੈ ਉਹ ਉਤਰ ਜਾਂਦਾ ਹੈ ਤੇ ਪੁਲਿਸ ਦੇ ਵੱਲੋਂ ਜਿਹੜਾ ਹੈ ਮੌਕੇ ਤੇ ਹੀ ਪਹੁੰਚ ਕੇ ਤਫਤੀਸ਼ ਕੀਤੀ ਜਾਂਦੀ ਹੈ। ਲੋਕਾਂ ਵੱਲੋਂ ਜਿਹੜਾ ਹੈ ਚੋਰ ਨੂੰ ਕਾਬੂ ਕੀਤਾ ਜਾਂਦਾ ਹੈ ਤੇ ਉਸ ਵਿਅਕਤੀ ਦੇ ਵੱਲੋਂ ਜੋ ਕਿ ਵੈਸ਼ਨੋ ਦੇਵੀ ਜਾ ਰਿਹਾ ਸੀ, ਉਸ ਨੂੰ ਉਸ ਦਾ ਫੋਨ ਜਿਹੜਾ ਹੈ ਉਹ ਵਾਪਸ ਮਿਲ ਜਾਂਦਾ ਹੈ। ਤਾਂ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਇੱਕ ਵਾਰ, ਕਿਸ ਤਰ੍ਹਾਂ ਦੇ ਨਾਲ ਇਹ ਵਿਅਕਤੀ ਜਿਹੜਾ ਹੈ ਆਪ ਬੀਤੀ ਸੁਣਾ ਰਿਹਾ ਹੈ ਤੇ ਚੋਰ ਨੇ ਕਿਸ ਤਰ੍ਹਾਂ ਦੇ ਨਾਲ ਬੜੀ ਹੀ ਚਲਾਕੀ ਦੇ ਨਾਲ ਇਸ ਦਾ ਫੋਨ ਜਿਹੜਾ ਹੈ ਉਸ ਦੇ ਹੱਥੋਂ ਖੋਹ ਲਿਆ। ਆਓ ਹੁਣ ਗੱਲ ਕਰਦੇ ਹਾਂ ਇਸ ਯਾਤਰੂ ਦੇ ਨਾਲ ਤੇ ਦਿਖਾਉਂਦੇ ਹਾਂ ਤੁਹਾਨੂੰ ਤਸਵੀਰਾਂ, ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਕਿਸ ਤਰ੍ਹਾਂ ਦੇ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ।
नागेश्वर पाटीदार नाम है। मैं यहाँ वैष्णो देवी दर्शन करने के लिए जा रहा था, तो तभी चलती गाड़ी में एक चोर ने मेरा मोबाइल चुरा लिया, तो वहां से उतर के मैं उसके पीछे पीछे यहाँ तक आ गया।
पकड़ लिया क्या चोर को?
हाँ, चोर को पकड़ लिया। पुलिस को पता चल गया, अब आगे की कार्रवाई चल रही है।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।